ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਵੈੜ ਵਿਖਾਉਣੀ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਘਰੇ ਬਾਈ ਦੀ ਇੱਕ ਹੀ ਦੁੱਧ ਆ ਤੇ ਵੈੜ ਰੱਖੀ ਸੀ ਤੇ ਇਹ ਬਾਈ ਨੇ ਹੁਣ ਦੋਸਤੋ ਸੇਲ ਕਰ ਦੇਣੀ ਆ। ਉਦੋਂ ਬਾਅਦ ਚ ਬਾਈਆਂ ਦਾ ਵੀ ਪਸ਼ੂ ਨਹੀਂ ਰੱਖਣਾ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ ਤੇ ਕਨੈਕਟ ਕਰ ਸਕਦੇ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ, ਕਿੰਨੇ ਦਿਨ ਰਹਿੰਦੇ ਆ, ਕਿੰਨਾ ਦੁੱਧ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਰੇਸ਼ਮ ਸਿੰਘ।
ਠੀਕ ਆ। ਵੈੜ ਤਾਂ ਬਾਪੂ ਘਰ ਦੀ ਕੋਈ ਆਪਣੀ?
ਘਰ ਦੀ ਘਰ ਦੀ।
ਠੀਕ ਆ। ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹ ਚੌਥਾ ਸੂਆ।
ਚੌਥਾ ਸੂਆ। ਕਿੰਨੇ ਦਿਨ ਰਹਿੰਦੇ ਇਹਦੇ ਸੂਣ ਦੇ?
ਬਸ ਪੰਜ ਛੇ ਦਿਨ ਲਊ ਹੋਰ।
ਪੰਜ ਛੇ ਦਿਨ। ਤੇ ਕਿੰਨਾ ਦੁੱਧ ਦੇ ਗਈ ਪਹਿਲੇ ਸੂਏ 'ਚ?
ਦੁੱਧ ਪਿੱਛੇ ਅਠਾਰਾਂ ਵੀਹ ਕਿਲੋ ਦਿੱਤਾ ਇਹਨੇ।
ਠੀਕ ਆ।
ਹਾਂ,
ਤੇ ਇਹਦਾ ਮੁੱਲ ਜਾਇਜ਼ ਕੀ ਰਹੂਗਾ? ਕਿੰਨਾ ਮੁੱਲ ਆ ਬਾਪੂ ਇਹਦਾ?
ਸੱਠ ਹਜ਼ਾਰ ਜੀ।
ਵਿੱਚੋਂ ਮਾਣ ਤਾਣ ਹੋ ਜਾਊਗਾ?
ਮਾਣ ਤਾਣ ਹੋ ਜੂ ਮੌਕੇ ਤੇ।
ਠੀਕ ਆ। ਦੇਖ ਸਕਦੇ ਹੋ ਦੋਸਤੋ ਗਰਮੀ ਵੀ ਨਹੀਂ ਬਾਹਲੀ ਮਨਾਉਂਦੀ ਤੇ ਹਵਾਨਾ ਦੋਸਤੋ ਭਰੀ ਫਿਰਦੀ ਆ ਜਮਾਂ, ਦੇਖ ਸਕਦੇ ਆ। ਆ ਮਾੜੀ ਜੀ ਸਾਈਡ ਵਿਖਾਉਂਦੀ ਕਿ ਭਾਲਾ ਬਈ ਇੱਧਰਲੇ ਪਾਸੇ?
ਹਾਂ, ਝੋਲੇ ਨਾਲ ਹੀ ਹੈ।
ਠੀਕ ਆ। ਬਾਈਆਂ ਦਾ ਵੀ ਦੋਸਤੋ ਭਾਲਾ, ਇੱਕ ਥਾਂ ਬਾਈ ਦਾ ਉੱਚਾ ਨੀਵਾਂ ਜਿਹਾ ਕਰਕੇ ਵੀ ਹੋ ਸਕਦਾ। ਤੇ ਚੰਗੀ ਵਹਿੜ ਆ, ਤੋਰ ਦੋ ਜੀ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਰੰਗ ਬਾਜ ਦੇਖ ਸਕਦੇ ਵਹਿੜ ਦਾ। ਥਣ ਬਹੁਤ ਸੋਹਣਾ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ, ਚਾਰੇ ਥਣ ਗੈਪ ਚ ਨਿਖੜਵੇਂ ਆ, ਦੇਖ ਸਕਦੇ ਆ। ਹਵਾਨਾ ਦੋਸਤੋ ਬਹੁਤ ਸੋਹਣਾ ਗਾ ਤੇ ਇਹਨਾਂ ਦੁੱਧ ਇਹਨੇ ਦੋਸਤੋ ਪਾ ਵੀ ਦੇਣਾ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਹੀ ਕੀਤਾ, ਵਿੱਚੋਂ ਕੁਛ ਮੌਕੇ ਦੇ ਮਾੜਾ ਮੋਟ ਮਾਣ ਤਾਣ ਹੋ ਜਾਊਗਾ। ਚੰਗੀ ਵਹਿੜ ਆ ਦੋਸਤੋ, ਜਰੂਰ ਕਨੈਕਟ ਕਰ ਲਿਓ। ਦੇਖ ਸਕਦੇ ਆ। ਇੱਕ ਹੀ ਬਾਈ ਦੀ ਵਹਿੜ ਰੱਖੀ ਸੀਗੀ ਤੇ ਬਾਈ ਨੇ ਦੋਸਤੋ ਬਾਹਰ ਜਾਣਾ ਕਰਕੇ ਤਾਂ ਇਹ ਸੇਲ ਕਰਨੀ ਆ ਵਹਿੜ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਕਰਦੇ ਨੰਬਰ ਲੈ ਲੈਨੇ ਬਾਈ ਤੋਂ, ਦੇਖ ਸਕਦੇ। ਫੋਨ ਨੰਬਰ ਬੋਲੀ ਬਈ।
ਅਠਾਨਵੇਂ ਸੱਤ ਬਿਆਸੀ ਛਿਆਲੀ ਦੋ ਸੌ ਛੱਤੀ।
ਅਠਾਨਵੇਂ ਸੱਤ ਬਿਆਸੀ ਛਿਆਲੀ ਦੋ ਸੌ ਛੱਤੀ, ਇਹ ਦੋਸਤੋ ਨੰਬਰ ਤੇ ਕਨੈਕਟ ਕਰ ਲਿਓ।
ਛਿਆਲੀ ਦੋ ਸੌ ਛੱਤੀ।
ਅੱਜ ਦੀ ਵੀਡੀਓ ਤੋਂ ਦੋਸਤੋ ਇਹ ਵੈੜ ਵਿਖਾਈ ਸੀ। ਵੀਡੀਓ ਦੇਖਣ ਲਈ ਧੰਨਵਾਦ।